ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਰੇ ਫਰੈਂਡ ਤੁਸੀਂ ਠੀਕ ਠਾਕ ਹੋਵੋਗੇ। ਤੇ ਆਓ ਆਪਾਂ ਅੱਜ ਬਣਾਵਾਂਗੇ ਹਨਾ ਪੁਦੀਨੇ ਵਾਲੀ। ਉਹਦੇ ਵਾਸਤੇ ਆਪਾਂ ਨੇ ਕੀ ਕੀ ਲੈਤਾ, ਉਹ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਨੇ ਲੈਤਾ ਬੇਸਨ, ਕਿਉਂਕਿ ਇਦਾਂ ਤੁਸੀਂ ਬਣਾ ਕੇ ਨਾ ਇਹਨੂੰ ਕਾਫੀ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ, 6 ਮਹੀਨੇ ਹਨਾ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੁੰਦੀ ਹੈਗੀ। ਆਪਾਂ ਨੇ ਫਰੈਸ਼ ਨਾ ਪੁਦੀਨਾ ਲੈਤਾ ਹੈਗਾ। ਦੇਖੋ, ਅੱਜ ਆਪਾਂ ਪੁਦੀਨਾ ਫਲੇਵਰ ਬਣਾਵਾਂਗੇ। ਤੁਸੀਂ ਹੈ ਨਾ ਧਨੀਆ ਜਾਂ ਕੋਈ ਵੀ ਫਲੇਵਰ ਤੁਹਾਨੂੰ ਪਸੰਦ ਹੈ ਜਾਂ ਸਿੰਪਲ ਤੁਹਾਨੂੰ ਪਸੰਦ ਹੈ, ਤੁਸੀਂ ਉਹ ਬਣਾ ਸਕਦੇ ਹੋ। ਤੇ ਉਹਦੇ ਵਾਸਤੇ ਦੇਖੋ ਆਪਾਂ ਨੇ ਲੈਤਾ ਹੈਗਾ 1.5 ਕੱਪ ਦੇ ਕਰੀਬ ਆਪਾਂ ਨੇ ਲੈਤਾ ਬੇਸਨ। ਹੁਣ ਆਪਾਂ ਇਹਦੇ ਵਿੱਚ ਥੋੜੀ ਜਿਹੀ ਤਿੱਖੀ ਬਣਾਵਾਂਗੇ, ਕਿਉਂਕਿ ਜਲਜੀਰਾ ਆਪਾਂ ਬਣਾਉਂਦੇ ਆ ਜਦੋਂ ਬੂੰਦੀ ਬਣਾਉਂਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਥੋੜੀ ਜਿਹੀ ਬੂੰਦੀ ਜਦੋਂ ਆਪਾਂ ਪਾਉਂਦੇ ਆ ਬਹੁਤ ਟੇਸਟੀ ਲੱਗਦੀ ਆ। ਉਹਦੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਨਮਕ। ਨਮਕ ਦਾ ਕਮ ਸੇ ਕਮ ਹਨਾ ਇੱਕ ਸਪੂਨ ਵਾਂਗੂ ਪਾ ਦਾਂਗੇ, ਕਿਉਂਕਿ ਥੋੜੀ ਜਿਹੀ ਆਪਾਂ ਕਰਾਰੀ ਵਾਲੀ ਉਹ ਬਣਾਵਾਂਗੇ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਹਲਦੀ ਤੇ ਆਪਾਂ ਥੋੜਾ ਜਿਹਾ ਬੇਕਿੰਗ ਸੋਡਾ ਪਾਵਾਂਗੇ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਸਿਰਫ ਇੱਕ ਪਿੰਚ ਪਾਵਾਂਗੇ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲੈਣਾ, ਜ਼ਿਆਦਾ ਥਿੱਕ ਤੇ ਨਾ ਜ਼ਿਆਦਾ ਪਤਲਾ, ਕਿਉਂਕਿ ਆਪਾਂ ਨੇ ਇਹਨੂੰ ਬੂੰਦੀ ਬਣਾਉਣੀ ਹੈਗੀ ਨਾ। ਜੇ ਆਪਾਂ ਨੇ ਪਕੌੜੀਆਂ ਬਣਾਉਣੀਆਂ ਹੋਣ, ਉਹਦਾ ਬੈਟਰ ਅਲੱਗ ਤਰੀਕੇ ਦਾ ਹੁੰਦਾ, ਉਹ ਮੈਂ ਤੁਹਾਨੂੰ ਫੇਰ ਕਿਸੇ ਦਿਨ ਦੱਸੂੰਗੀ। ਇਹਨੂੰ ਇਸ ਤਰੀਕੇ ਨਾਲ ਦੇਖਾਂਗੇ ਆਪਾਂ ਉਠਾ ਕੇ, ਬਿਲਕੁਲ ਲੰਬੀ ਤਾਰ ਬਣ ਰਹੀ ਹੈ ਨਾ, ਇਸ ਸਥਿਤੀ ਦੇ ਵਿੱਚ ਆਪਾਂ ਨੂੰ ਇਹ ਚਾਹੀਦਾ। ਪੁਦੀਨਾ ਨਾ ਇਹਨੂੰ ਥੋੜਾ ਜਿਹਾ ਫਰਾਈ ਕਰਕੇ ਹੀ ਯੂਜ਼ ਕੀਤਾ ਜਾਂਦਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਕਰ ਲਾਂਗੇ ਫਰਾਈ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਜਿਹੜਾ ਇਹਦਾ ਉਹ ਐਕਸਟਰਾ ਆਇਲ ਉਹਨੂੰ ਨਿਕਾਲ ਦਾਂਗੇ। ਬੂੰਦੀ ਬਣਾਉਣ ਵਾਸਤੇ ਵੀ ਆਪਾਂ ਨੂੰ ਕੋਈ ਬਸ ਇਦਾਂ ਦੀ ਗਲੀਆਂ ਵਾਲਾ ਕੋਈ ਤੁਹਾਡੇ ਕੋਲੇ ਕੱਦੂਕਸ਼ ਹੈਗਾ, ਝਾਰਨੀ ਹੈਗੀ ਹੈ ਨਾ, ਕੁਝ ਵੀ ਹੈਗਾ, ਤੁਸੀਂ ਉਹ ਲੈ ਸਕਦੇ ਹੋ। ਕਿਸੇ ਵੀ ਚੀਜ਼ ਨੂੰ ਜਦੋਂ ਫਰਾਈ ਕਰ ਲੈਣਾ, ਉਹ ਇਦਾਂ ਭੋਰ ਲਾਂਗੇ ਆਪਾਂ ਇਹਨੂੰ। ਬਸ ਇਹਦੇ ਉੱਪਰ ਪਾਉਂਦੇ ਜਾਣਾ, ਕੁਝ ਨਹੀਂ ਕਰਨਾ, ਇਹਨੂੰ ਹਿਲਾਉਣਾ ਨਹੀਂ, ਬਸ ਇਦਾਂ ਇੱਕ ਜਗ੍ਹਾ ਤੇ ਫੜ ਕੇ ਆਪਾਂ ਨੇ ਰੱਖ ਲੈਣਾ। ਤੁਸੀਂ ਜਿੱਦਾਂ ਕਿ ਰਾਇਤਾ ਬਣਾਉਣਾ, ਜਲਜੀਰਾ ਬਣਾਉਣਾ, ਪਾਣੀ ਪੂਰੀ ਵਾਲਾ ਮਸਾਲਾ ਬਣਾਉਣਾ ਹਨਾ, ਕੁਝ ਵੀ ਬਣਾਉਣਾ, ਤਾਂ ਜਦੋਂ ਵੀ ਤੁਹਾਡਾ ਮਨ ਕਰੇ ਫਰੈਸ਼ ਤੁਸੀਂ ਆਪਣੇ ਘਰ ਵਿੱਚ ਇਹਨੂੰ ਬਣਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਫਰੈਸ਼ ਫਰੈਸ਼ ਬਣਾ ਕੇ ਵੀ ਯੂਜ਼ ਕਰ ਸਕਦੇ ਹੋ। ਅੱਜ ਬੂੰਦੀ ਬਣਾਈ ਹੈਗੀ, ਬੂੰਦੀ ਤਾਂ ਆਪਾਂ ਨੇ ਬਣਾ ਲਈ ਹੈਗੀ। ਹੁਣ ਕੱਲੀ ਬੂੰਦੀ ਦੇ ਨਾਲ ਤਾਂ ਆਪਾਂ ਜਲਜੀਰਾ ਨਹੀਂ ਬਣਾ ਸਕਦੇ। ਉਹਦੇ ਵਾਸਤੇ ਆਪਾਂ ਨੂੰ ਕੁਝ ਫਰੈਸ਼ ਫਰੈਸ਼ ਚੀਜ਼ਾਂ ਚਾਹੀਦੀਆਂ ਨੇ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਉਹਦੇ ਵਾਸਤੇ ਆਪਾਂ ਨੇ ਲੈਤਾ ਪੁਦੀਨਾ, ਪੁਦੀਨਾ ਲੈਤਾ ਹੈ ਤੇ ਆਪਾਂ ਜੀਰਾ ਲਵਾਂਗੇ, ਥੋੜੀ ਜਿਹੀ ਕਾਲੀ ਮਿਰਚ ਲਵਾਂਗੇ, ਫਰੈਸ਼ ਨਿੰਬੂ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਲੈ ਲੈਣਾ ਇੱਕ ਜੱਗ, ਉਹਦੇ ਵਿੱਚ ਆਪਾਂ ਪਾਵਾਂਗੇ ਪੁਦੀਨਾ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਨਿੰਬੂ। ਤੁਸੀਂ ਗਲਾਸ ਬਣਾਉਣੇ ਆ ਨਾ, ਓਨੇ ਤੁਸੀਂ ਨਿੰਬੂ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਆਪਣਾ ਚਾਟ ਮਸਾਲਾ, ਥੋੜੀ ਜਿਹੀ ਕਾਲੀ ਮਿਰਚ, ਵਾਈਟ ਨਮਕ ਜਿਹੜਾ ਸੇਂਧਾ ਨਮਕ ਹੈ, ਤੁਹਾਨੂੰ ਪਤਾ ਹੀ ਹੈ ਸਾਰੇ ਫਰੈਂਡ ਨੂੰ ਜਿਹੜੇ ਜਿਹੜੇ ਮੇਰੇ ਨਾਲ ਜੁੜੇ ਨੇ, ਮੈਂ ਸੇਂਧਾ ਨਮਕ ਯੂਜ਼ ਕਰਦੀ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਠੰਡਾ ਪਾਣੀ।
ਥੋੜੇ ਜਿਹੇ ਆਈਸ ਕਿਊਬ ਪਾ ਕੇ। ਹੁਣ ਆਪਾਂ ਨੇ ਇਹਦੇ ਵਿੱਚ ਦੇਖੋ ਚਾਰ ਹਰੀਆਂ ਮਿਰਚਾਂ ਐਡ ਕਰ ਲਈਆਂ। ਆਪਾਂ ਇਹਨੂੰ ਪੀਸ ਲਾਂਗੇ ਚੰਗੇ ਤਰੀਕੇ ਦੇ ਨਾਲ। ਹਾਂਜੀ, ਹੁਣ ਆਪਾਂ ਨੇ ਇਹਨੂੰ ਪੀਸ ਲਿਆ ਹੈਗਾ। ਹੁਣ ਕਈ ਫਰੈਂਡ ਸੋਚਦੇ ਹੋਣਗੇ ਵੀ ਬਣਾ ਜਲਜੀਰਾ ਰਹੇ ਹੋ, ਤੁਹਾਡੇ ਕੋਲ ਜੀਰਾ ਤਾਂ ਤੁਸੀਂ ਐਡ ਹੀ ਨਹੀਂ ਕੀਤਾ ਹੈਗਾ। ਜੀਰੇ ਵਾਸਤੇ ਆਪਾਂ ਲਵਾਂਗੇ ਸਭ ਤੋਂ ਪਹਿਲਾਂ ਜੀਰਾ। ਉਹਨੂੰ ਆਪਾਂ ਤਵੇ ਦੇ ਉੱਪਰ ਥੋੜਾ ਜਿਹਾ ਭੁੰਨ ਲਾਂਗੇ, ਹਲਕਾ ਜਿਹਾ ਆਪਾਂ ਬਰਾਊਨ ਜਿਹਾ ਕਰਕੇ ਭੁੰਨਾਂਗੇ ਇਹਨੂੰ। ਆਪਾਂ ਥੋੜਾ ਲੈ ਲੈਨੇ ਕਿਉਂਕਿ ਹਜੇ ਆਪਾਂ ਥੋੜਾ ਬਣਾ ਰਹੇ ਹਾਂ। ਹੁਣ ਆਪਾਂ ਇਹਨੂੰ ਕਰ ਦਾਂਗੇ ਇਹਦੇ ਵਿੱਚ ਐਡ। ਹੁਣ ਆਪਾਂ ਨੇ ਜਿੰਨੇ ਗਲਾਸ ਬਣਾਉਣੇ ਆ, ਥੋੜੀ ਜਿਹੀ ਆਪਾਂ ਪਾ ਲਾਂਗੇ ਆਈਸ ਕਿਊਬ। ਜਿਹੜੀ ਆਪਣੀ ਬੂੰਦੀ ਹੈ ਫਰੈਸ਼ ਆਪਾਂ, ਹੁਣ ਆਪਾਂ ਪਹਿਲਾਂ ਇਹਨੂੰ ਅਲੱਗ ਗਲਾਸ ਦੇ ਵਿੱਚ ਪੁਣ ਲੈਣੇ। ਬਿਲਕੁਲ ਜਿੱਦਾਂ ਤੁਸੀਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹੋ ਜਲਜੀਰਾ, ਉਸ ਨਾਲੋਂ ਵੀ ਕਿਤੇ ਜ਼ਿਆਦਾ ਇਹ ਟੇਸਟੀ ਹੁੰਦਾ ਹੈ ਤੇ ਫਰੈਸ਼ ਤਾਂ ਤੁਹਾਨੂੰ ਪਤਾ ਹੀ ਹੈਗਾ ਕਿਉਂਕਿ ਆਪਾਂ ਫਰੈਸ਼ ਬਣਾ ਰਹੇ ਹਾਂਗੇ। ਤੁਸੀਂ ਇਹਨੂੰ ਹੁਣ ਕਿਸੇ ਵੀ ਸਿੱਪਰ ਦੇ ਨਾਲ ਜਾਂ ਇਦਾਂ ਨਾ ਤੁਸੀਂ ਪੀ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬੂੰਦੀ। ਵੀਡੀਓ ਕਿੱਦਾਂ ਦੀ ਲੱਗੀ ਹੈ ਜਰੂਰ ਦੱਸਣਾ, ਤੇ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਜਲਦੀ ਕਰਨਾ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਦਾ ਬਟਨ ਜਰੂਰ ਦਬਾ ਦਿਆ ਕਰੋ। ਕਿ ਆਪਾਂ ਜਿਹੜਾ ਜਲਜੀਰੇ ਵਾਸਤੇ ਜੋ ਜੋ ਵੀ ਯੂਜ਼ ਕੀਤਾ ਹੈ ਨਾ, ਉਹਨੂੰ ਵੀ ਆਪਾਂ ਇੱਕ ਮਿਕਸ ਕਰਕੇ ਸਾਰੀ ਚੀਜ਼ ਨੂੰ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਜਿਹੜੀ ਆਪਣਾ ਪੁਦੀਨਾ ਹੈਗਾ, ਇਹਨੂੰ ਵੀ ਆਪਾਂ ਪੀਸ ਕੇ ਹੈ ਨਾ ਕਿੱਦਾਂ ਸਟੋਰ ਕਰਕੇ ਰੱਖ ਸਕਦੇ ਹਾਂ, ਸਾਰੀ ਵੀਡੀਓ ਮੈਂ ਤੁਹਾਨੂੰ ਜ਼ਰੂਰ ਅਪਲੋਡ ਕਰੂੰਗੀ। ਤੇ ਫਰੈਂਡ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।